ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਗੁੰਡਾਗਰਦੀ ਅਤੇ ਭੰਨਤੋੜ ਕਰਨ ਦੇ ਮਾਮਲੇ ਵਿੱਚ ਥਾਣਾ ਸਦਰ ਨੇ ਐਫ ਆਈ ਆਰ ਕੀਤੀ ਦਰਜ ਤਿੰਨ ਦੋਸ਼ੀਆਂ ਨੂੰ ਕੀਤਾ ਕਾਬੂ ਬਾਕੀਆਂ ਦੀ ਵੀ ਕਰ ਲਈ ਗਈ ਪਛਾਣ ਪੁਲਿਸ ਨੇ ਕੀਤਾ ਦਾਵਾ ਸਿਹਤ ਮੰਤਰੀ ਵੱਲੋਂ ਪੁਲਿਸ ਅਤੇ ਪ੍ਰਸ਼ਾਸਨ ਨੂੰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀਆਂ ਦਿੱਤੀਆਂ ਗਈਆਂ ਹਦਾਇਤਾਂ ਜਿਹੜਾ ਜਾਇਜ਼ਾ ਲਿਆ ਗਿਆ ਸੀ ਉਹ ਉਸ ਉਸ ਦੀ ਕੜੀ ਦੇ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਕੱਲ ਸਾਡੇ ਕੋਲ ਸਾਨੂੰ ਕੰਪਲੇਨ ਜਿਹੜੀ ਹੈ ਜੀ ਉਹ ਸਿਵਲ ਹਸਪਤਾਲ ਵੱਲੋਂ ਮਸੂਲ ਹੋ ਗਈ ਸੀ ਜਿਹੜਾ ਚ ਇੱਕ ਐਫ ਆਈ ਆਰ ਨੰਬਰ ਜਿਹੜੀ ਹੈਗੀ ਸਰ ਦੇ ਵਿੱਚ ਉਸੇ ਇਸ ਤੇ ਕੀਤੀ ਹੈ ਉਹਦੇ ਚ ਜਿਹੜਾ ਪੰਜਾਬ ਪ੍ਰੋਟੈਕਸ਼ਨ ਆਫ ਜਿਹੜਾ ਮੈਡੀਕਲ ਪਰਸਨ ਐਂਡ ਇੰਸਟੀਟਿਊਸ਼ਨ ਜਿਹੜਾ ਐਕਟ ਹੈਗਾ

ਇਹ ਕੋਈ 올ਰੇਡੀ ਐਡਿਟਰ ਸਕਟ ਹੈ बिकॉज ਮਨ ਬਿਲੀਵਲ ਸੈਕਸ਼ਨਸ ਹੈਗੇ ਅਸੀਂ ਜਿਹੜਾ ਇਹਨਾਂ ਨੂੰ ਗੋਟ ਟੂ ਰੈਸਿਸ ਲਿਆਵਾਂਗੇ ਇਹ ਪਰਪਰ ਐਂਡ ਇਨਵੈਸਟੀਗੇਸ਼ਨ ਕਰਾਂਗੇ ਗੋਟੋ ਸਰ ਕਿੰਨੇ ਬੰਦੇ ਨੇ 8-8 ਬੰਦੇ ਜੀ 8 ਬੰਦੇ ਜਿਹੜਾ ਡੈਮੇਜ ਹੈ ਇਹ ਸਿਵਲ ਸੋਸਲ ਸਾਫ ਨੂੰ ਅਸਟਾਨੀ ਕਰ ਦਿੱਤਾ ਕਿ ਉਸ ਕਾ ਨੂੰ ਉਹ ਐਸ ਪਰ ਮੈਡੀਕਲ ਐਕਟ ਅਦਰ ਐਕਟ ਸੇ ਰੂਲ ਸੇ ਵੀ ਜਿੰਨਾ ਵੀ ਡੈਮੇਜ ਹੋਣਾ ਕੀਤਾ ਉਹ ਅਸੀਂ ਇਹਨਾਂ ਤੋਂ ਰਿਕਵਰ ਕਰਾਂ ਪਰ ਭਾਈ ਕਿੱਥੋਂ ਕੀਤੀ ਜਾਵੇਗੀ ਇਹਨਾਂ ਦੇ ਕੋਲੋਂ ਇਹਨਾਂ ਦੇ ਕੋਲੋਂ ਜਿਨ੍ਹਾਂ ਨੇ ਨੁਕਸਾਨ ਕੀਤਾ ਉੱਪਰ ਭਾਈ ਕਰ चलो और एक मिनट प्रॉपर्टी बेचने और खरीदने के लिए संपर्क करें फेयर डील प्रॉपर्टीज